ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੁਖੀ ਬਸੈ ਮਸਕੀਨੀਆਂ, ਆਪ ਨਿਵਾਰ ਤਲੇ, ਬੜੇ ਬੜੇ ਅਹੰਕਾਰੀਆ, ਨਾਨਕ ਗਰਭ ਗਲੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝੱਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੇ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਆਪਾਂ ਲੜੀਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੰਖੇਪ ਵਿਆਖਿਆ, ਸੰਖੇਪ ਸ਼ਬਦ ਵਿਚਾਰ ਜਿਹੜੇ ਉਹ ਰੋਜ਼ ਕੋਸ਼ਿਸ਼ ਕਰਦੇ ਆ ਕਰਨ ਦੀ। ਅੱਜ ਤੱਕ ਆਪਾਂ 169, 170 ਅੰਗ ਤੱਕ ਸੰਖੇਪ ਵਿਆਖਿਆ, ਸੰਖੇਪ ਸ਼ਬਦ ਵਿਚਾਰ ਕਰ ਚੁੱਕੇ ਹਾਂ। ਸੋ ਕਰੋ ਕਿਰਪਾ, ਦਿਓ ਆਸ਼ੀਰਵਾਦ, ਗੁਰੂ ਮਹਾਰਾਜ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਉਸ ਤੋਂ ਅੱਗੇ ਆਪਾਂ ਸ਼ਬਦ ਵਿਚਾਰ 170 ਅੰਗ ਤੋਂ ਅੱਗੇ ਕਰ ਸਕੀਏ ਜੀ। ਗੌੜੀ ਪੂਰਬੀ ਮਹੱਲਾ ਚੌਥਾ। ਇਹ ਗੌੜੀ ਰਾਗ ਦੇ ਵਿੱਚ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੁਆਰਾ ਉਚਾਰੀ ਗਈ ਗੁਰਬਾਣੀ ਹੈ ਜੀ। ਹਮਰੇ ਪ੍ਰਾਨ ਵਸਗਤ ਪ੍ਰਭ ਤੁਮਰੈ, ਮੇਰਾ ਜੀਉ ਪਿੰਡ ਸਭ ਤੇਰੀ। ਦਇਆ ਕਰੋ ਹਰ ਦਰਸ ਦਿਖਾਵੋ, ਮੇਰਾ ਮਨ ਤਨ ਲੋਚ ਘਣੇਰੀ। ਹਮਰੇ ਪ੍ਰਾਨ ਵਸਗਤ ਪ੍ਰਭ ਤੁਮਰੈ, ਮੇਰਾ ਜੀਉ ਪਿੰਡ ਸਭ ਤੇਰੀ। ਹੇ ਵਾਹਿਗੁਰੂ, ਜਿਹੜੇ ਸਾਡੇ ਪ੍ਰਾਣ ਆ ਨਾ, ਇਹ ਤੁਹਾਡੇ ਵੱਸ ਦੇ ਵਿੱਚ ਆ। ਤੇ ਜਿਹੜਾ ਜੀਵ ਆ, ਮੇਰਾ ਸਰੀਰ ਆ, ਮੇਰੇ ਅੰਦਰ ਜਿਹੜੀ ਆਤਮਾ ਵਾ, ਇਹ ਸਾਰਾ ਕੁਝ ਮਹਾਰਾਜ ਤੁਹਾਡਾ ਹੀ ਆ ਜੇ। ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਇਹ ਜਿਹੜਾ ਸ਼ਬਦ ਆ ਨਾ, ਗੁਰਬਾਣੀ ਦੀਆਂ ਤੁਕਾਂ ਨਾ, ਬਾਣੀ ਦੀਆਂ ਤੁਕਾਂ, ਇਹ ਬੰਦਾ ਜੀਂਦਿਆਂ ਤੇ ਪੜ੍ਹਦਾ ਨਹੀਂ। ਇਹ ਤੇ ਫਿਰ ਗੁਰਦੁਆਰਾ ਸਾਹਿਬ ਵਾਲਾ ਅਰਦਾਸੀਆ ਨਾ, ਜਿਹੜਾ ਅੰਤਮ ਅਰਦਾਸ ਕਰਦਾ, ਉਹ ਪੜ੍ਹਦਾ। ਤੇ ਜੇ ਬੰਦਾ ਆਪ ਪੜ੍ਹ ਲਵੇ ਨਾ ਬਈ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਜਿਹੜੇ ਗੁਰਮੁਖਾਂ ਨੇ ਪੜ੍ਹਿਆ ਹੈ ਨਾ, ਉਹ ਫਿਰ ਭਾਵੇਂ ਉਹਨਾਂ ਦਾ ਸੀਸ ਕੱਟਿਆ ਗਿਆ ਤੇ ਫਿਰ ਵੀ ਯੁੱਧ ਲੜੇ ਆ। ਭਾਵੇਂ ਉਹ ਆਰੇ ਦੀ ਧਾਰ ਥੱਲੇ ਖਲੋ ਗਏ ਆ, ਭਾਵੇਂ ਰੂੰ ਵਿੱਚ ਬੰਨ੍ਹ ਕੇ ਸਾੜੇ ਗਏ ਆ ਤੇ ਭਾਵੇਂ ਦੇਗਾਂ 'ਚ ਉਬਾਲੇ ਗਏ, ਉਹਨਾਂ ਨੇ ਪਰਵਾਹ ਨਹੀਂ ਕੀਤੀ। ਜਿਨ੍ਹਾਂ ਨੇ ਕਹਿ ਤਾ ਕਿ ਮੇਰਾ ਮੁਝ ਮੈਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਉਹ ਜੀਂਦੇ ਹੀ ਸੌਂਪ ਦਿੰਦੇ ਆ ਤੇ ਜਿਹੜੇ ਦੁਨਿਆਵੀ ਲੋਕ ਆ ਉਹ ਮਰਿਆਂ ਤੋਂ ਬਾਅਦ ਸੌਂਪਦੇ ਕਾਹਦਾ, ਉਹ ਆਪਣੇ ਆਪ ਹੀ ਲੋਕੀ ਵੀ ਸਾਂਭ ਲੈਂਦੇ ਆ। ਹਮਰੇ ਪ੍ਰਾਨ ਵਸ ਗਤ ਪ੍ਰਭ ਤੁਮਰੈ, ਮੇਰਾ ਜੀਉ ਪਿੰਡ ਸਭ ਤੇਰੀ। ਮੇਰਾ ਜੀਵ, ਆਤਮਾ, ਸਰੀਰ ਸਾਰਾ ਕੁਝ ਮਹਾਰਾਜ ਤੁਹਾਡਾ ਦਿੱਤਾ ਹੋਇਆ, ਮੇਰੇ ਪ੍ਰਾਣ ਵੀ ਤੁਹਾਡੀ ਬਖਸ਼ਿਸ਼ ਹਨ ਜੀ। ਦਇਆ ਕਰੋ ਹਰ ਦਰਸ ਦਿਖਾਵੋ, ਮੇਰੇ ਮਨ ਤਨ ਲੋਚ ਘਣੇਰੀ। ਹੇ ਮਹਾਰਾਜ, ਬਖਸ਼ਿਸ਼ ਕਰ ਦਿਓ, ਕਿਰਪਾ ਕਰ ਦਿਓ, ਹਰੀ ਪ੍ਰਮਾਤਮਾ ਦੇ ਸਾਨੂੰ ਦਰਸ਼ਨ ਦੇ ਦਿਓ। ਹਰੀ ਵਾਹਿਗੁਰੂ ਮਹਾਰਾਜ ਜੀ, ਤੁਸੀਂ ਆਪਣੇ ਦਰਸ਼ਨ ਦੇ ਦਿਓ। ਮੇਰੇ ਮਨ ਬਹੁਤ ਲੋਚ ਹੈ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈਂ, ਬਿਲਪ ਕਰੇ ਚਾਤ੍ਰਿਕ ਕੀ ਨਿਆਈਂ, ਤ੍ਰਿਖਾ ਨਾ ਉਤਰੇ ਸਾਤ ਨਾ ਆਵੇ, ਬਿਨ ਦਰਸ਼ਨ ਸੰਤ ਪਿਆਰੇ ਜੀਓ। ਹੇ ਮਹਾਰਾਜ ਜੀ, ਸਾਡੇ ਤੇ ਕਰ ਦਿਓ ਕਿਰਪਾ, ਸਾਨੂੰ ਦਰਸ ਦਿਖਾ ਦਿਓ, ਦਰਸ਼ਨ ਦੇ ਦਿਓ ਜੀ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨਤੀ ਸੁਣ ਪ੍ਰਭ ਮੇਰੇ, ਦੇਹੋ ਦਰਸ ਕਰ ਆਪਣੇ ਚੇਰੇ। ਮਹਾਰਾਜ, ਸਾਨੂੰ ਕਿਰਪਾ ਕਰ ਦਿਓ, ਸਾਡੇ ਤੇ ਬਖਸ਼ਿਸ਼ ਕਰ ਦਿਓ, ਸਾਡੇ ਮਨ ਦੇ ਵਿੱਚ ਬੜੀ ਲੋਚ ਆ, ਬੜੀ ਤਾਂਘ ਹੈ। ਅੱਛਾ, ਇਸ ਕਰਕੇ ਮਹਾਰਾਜ ਸਾਨੂੰ ਦਰਸ਼ਨ ਦੇ ਦਿਓ ਜੀ। ਰਾਮ ਮੇਰੇ ਮਨ ਤਨ ਲੋਚ ਮਿਲਨ ਹਰ ਕੇਰੀ, ਗੁਰ ਕਿਰਪਾਲ ਕਿਰਪਾ ਕਿੰਚਤ ਗੁਰ ਕੀਨੀ, ਹਰ ਮਿਲਿਆ ਆਏ ਪ੍ਰਭ ਮੇਰੀ। ਹੇ ਵਾਹਿਗੁਰੂ, ਹੇ ਮਹਾਰਾਜ, ਮਨ ਤੇ ਬਹੁਤ ਜ਼ਿਆਦੀ ਸਾਡੇ ਮਨ ਦੇ ਵਿੱਚ ਤਾਂਘ ਹੈ, ਬੜੀ ਲੋਚ ਹੈ, ਬੜੀ ਅਸੀਂ ਤੀਬਰਤਾ ਨਾਲ ਮਹਾਰਾਜ ਜੀ ਆਪ ਜੀ ਬੇਨਤੀ ਕਰਦੇ ਹਾਂ ਕਿ ਸਾਡੇ ਮਨ ਦੇ ਵਿੱਚ ਬਹੁਤ ਲੋਚ ਹੈ ਆਪ ਜੀ ਦੇ ਦਰਸ਼ਨ ਕਰਨ ਦੀ, ਆਪ ਜੀ ਨੂੰ ਮਿਲਣ ਦੀ ਜੀ। ਗੁਰ ਕਿਰਪਾਲ ਕਿਰਪਾ ਕਿੰਚਤ ਗੁਰ ਕੀਨੀ, ਹਰ ਮਿਲਿਆ ਆਏ ਪ੍ਰਭ ਮੇਰੀ। ਜਦੋਂ ਮਹਾਰਾਜ ਜੀ ਨੇ ਬਖਸ਼ਿਸ਼ ਕਰ ਦਿੱਤੀ ਨਾ, ਕਿਰਪਾਲ ਹੋ ਗਏ, ਕਿਰਪਾ ਕਰ ਦਿੱਤੀ, ਕਿ ਇੰਨੀ ਜ਼ਿਆਦਾ ਕਿਰਪਾ ਕਰਤੀ, ਫਿਰ ਪ੍ਰਮਾਤਮਾ ਨਾਲ ਸਾਡਾ ਮਿਲਾਪ ਹੋ ਗਿਆ। ਉਸ ਵਾਹਿਗੁਰੂ ਅਕਾਲ ਪੁਰਖ ਨੇ ਸਾਨੂੰ ਦਰਸ਼ਨ ਦੇ ਦਿੱਤੇ ਜੀ। ਰਹਾਉ। ਜੋ ਹਮਰੇ ਮਨ ਚਿਤ ਹੈ ਸੁਆਮੀ, ਸਾ ਬਿਧ ਤੁਮ ਹਰ ਜਾਨੋ ਮੇਰੀ। ਅਨਦਿਨ ਨਾਮ ਜਪੀ ਸੁਖ ਪਾਈ, ਨਿਤ ਜੀਵਾਂ ਆਸ ਹਰ ਤੇਰੀ। ਹੇ ਮਹਾਰਾਜ ਜੀ, ਜੋ ਵੀ ਸਾਡੇ ਮਨ ਦੇ ਵਿੱਚ, ਚਿੱਤ ਦੇ ਵਿੱਚ ਆ ਨਾ, ਉਹ ਸਾਰਾ ਮਹਾਰਾਜ ਤੁਸੀਂ ਜਾਣਦੇ ਹੋ, ਸਾਰੀਆਂ ਵਿਧੀਆਂ ਤੁਸੀਂ ਜਾਣਦੇ ਹੋ। ਤੇ ਇਸ ਕਰਕੇ ਸਾਡੇ ਤੇ ਕਰ ਦਿਓ ਕਿਰਪਾ। ਸਾਡੀਆਂ ਸਾਰੀਆਂ ਵਿਧੀਆਂ ਤੁਸੀਂ ਜਾਣਦੇ, ਜੋ ਸਾਡੇ ਮਨ ਦੇ ਵਿੱਚ ਆ, ਚਿੱਤ ਦੇ ਵਿੱਚ ਆ।
ਵਿਣ ਬੋਲੇ ਸਭ ਕੁਝ ਜਾਣਦਾ, ਕਿਸ ਆਗੈ ਕੀਚੈ ਅਰਦਾਸ। ਮਹਾਰਾਜ ਜੀ, ਕੀ ਅਰਦਾਸ ਕਰੀਏ, ਤੁਸੀਂ ਸਾਰਾ ਕੁਝ ਜਾਣਦੇ ਹੋ ਜੀ। ਅਨਦਿਨ ਨਾਮ ਜਪੀ ਸੁਖ ਪਾਈ, ਨਿਤ ਜੀਵਾਂ ਆਸ ਹਰ ਤੇਰੀ। ਮਹਾਰਾਜ, ਅਸੀਂ ਦਿਨ ਰਾਤ ਹੀ ਨਾ ਨਾਮ ਜਪੀਏ ਤੇ ਆਪ ਜੀ ਬਖਸ਼ਿਸ਼ ਕਰੋ, ਅਸੀਂ ਸੁੱਖ ਪਾ ਲਈਏ ਤੇ ਨਿਤ ਹੀ ਆਪ ਜੀ ਦੇ ਦਰਸ਼ਨਾਂ ਦੀ ਆਸ ਦੇ ਵਿੱਚ, ਆਪ ਦੇ ਮਿਲਾਪ ਦੇ ਵਿੱਚ ਆਪਣੀ ਜ਼ਿੰਦਗੀ ਬਤੀਤ ਕਰੀਏ ਜੀ। ਗੁਰ ਸਤਿਗੁਰ ਦਾਤੈ ਪੰਥ ਬਤਾਇਆ, ਹਰ ਮਿਲਿਆ ਆਏ ਪ੍ਰਭ ਮੇਰੀ। ਅਨਦਿਨ ਅਨੰਦ ਭਇਆ ਵਡਭਾਗੀ, ਸਭ ਆਸ ਪੁੱਜੀ ਜਨ ਕੇਰੀ। ਸੱਚੇ ਗੁਰੂ ਨੇ ਜਦੋਂ ਰਸਤਾ ਵਿਖਾ ਦਿੱਤਾ ਨਾ ਸਾਨੂੰ, ਪੰਥ, ਪੰਥ ਦਾ ਹੁੰਦਾ ਰਸਤਾ, ਪੰਧ, ਪੰਥ ਬਤਾਇਆ ਇਹ ਰਸਤਾ। ਉਹਨੇ ਗੁਰੂ ਮਹਾਰਾਜ ਨੇ ਕਿਹਾ ਵੀ ਇਸ ਰਸਤੇ ਚੱਲ ਪੋ, ਸਵੇਰੇ ਅੰਮ੍ਰਿਤ ਵੇਲੇ ਉੱਠਿਆ ਕਰੋ ਤੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਪਾਣੀ ਕਰਕੇ ਤੇ ਨਿਤਨੇਮ ਕਰਕੇ ਆ ਰਿਹਾ ਕਰੋ, ਗੁਰਦੁਆਰਾ ਸਾਹਿਬ ਜਾਇਆ ਕਰੋ। ਇਹ ਸਾਨੂੰ ਪੰਥ, ਇਹ ਰਸਤਾ ਦੱਸ ਦਿੱਤਾ। ਫਿਰ ਪਰਮਾਤਮਾ, ਹਰ ਮਿਲਿਆ ਆਏ ਪ੍ਰਭ ਮੇਰੀ, ਉਹ ਮੈਨੂੰ ਆ ਕੇ ਪਰਮਾਤਮਾ ਮਿਲ ਪਿਆ ਜੀ। ਅਨਦਿਨ ਅਨੰਦ ਭਇਆ ਵਡਭਾਗੀ, ਸਭ ਆਸ ਪੁੱਜੀ ਜਨ ਕੇਰੀ। ਇਹੋ ਹੀ ਆਸ ਸੀ ਨਾ ਸਾਨੂੰ ਕਿ ਸਾਡਾ ਵਾਹਿਗੁਰੂ ਅਕਾਲ ਪੁਰਖ ਮਹਾਰਾਜ ਉਹ ਪ੍ਰਮਾਤਮਾ ਨਾਲ ਮਿਲਾਪ ਕਰਾ ਦਿਓ, ਉਸ ਹਰੀ ਨਾਲ ਮਿਲਾਪ ਕਰਾ ਦਿਓ, ਤੇ ਫਿਰ ਸਾਡੇ ਮਨ ਦੇ ਵਿੱਚ ਆਨੰਦੋ ਆਨੰਦ ਹੋ ਗਏ, ਅਸੀਂ ਦਿਨ ਰਾਤ ਆਨੰਦ ਵਿੱਚ ਰਹਿਣ ਲੱਗ ਪਏ। ਵੱਡੇ ਭਾਗਾਂ, ਵਡ ਭਾਗੀ ਸਤ ਸੰਗਤ ਪਾਵੈ, ਭਾਗਹੀਣ ਪ੍ਰਭ ਚੋਟਾ ਖਾਵੇ। ਸਾਡੇ ਵੱਡੇ ਭਾਗ ਸੀ, ਅਸੀਂ ਸਤ ਸੰਗਤ ਕਰਦੇ ਰਹੇ ਤੇ ਸਾਡੇ ਮਨ ਦੀ ਆਸ ਪੁੱਜ ਗਈ ਤੇ ਪ੍ਰਮਾਤਮਾ ਸਾਨੂੰ ਮਿਲ ਪਿਆ, ਗੁਰੂ ਨੇ ਸਾਨੂੰ ਰਸਤਾ ਦੱਸ ਦਿੱਤਾ ਜੀ। ਜਗਨਨਾਥ ਜਗਦੀਸ਼ਵਰ ਕਰਤੇ, ਸਭ ਵਸਗਤ ਹੈ ਹਰ ਕੇਰੀ। ਜਨ ਨਾਨਕ ਸਰਣਾਗਤ ਆਏ, ਹਰ ਰਾਖੋ ਪੈਜ ਜਨ ਕੇਰੀ। ਜਗਨਨਾਥ ਜਗ ਦੇ ਨਾਥ, ਸਾਰੀ ਦੁਨੀਆ ਨਾ ਜਿਹੜੀ, ਆਪ ਨਾਥ ਨੱਥੀ ਸਭ ਜਾ ਕੀ ਰਿੱਧ ਸਿੱਧ ਅਵਰਾ ਸਾਧ। ਸਾਰਾ ਕੁਝ ਥੱਲੇ, ਉਹ ਅਕਾਲ ਪੁਰਖ ਵਾਹਿਗੁਰੂ ਉਹਦੇ ਹੱਥ 'ਚ, ਉਹ ਨਾਥ ਹੈ ਸਾਰੀ ਦੁਨੀਆ ਦਾ, ਸਾਰਾ ਜੱਗ ਉਹਦੇ ਹੁਕਮ ਚੱਲਦਾ ਹੈ। ਜਗਦੀਸ਼ਰ, ਉਹ ਜੱਗ ਸਾਰੇ ਦਾ ਈਸ਼ਵਰ ਹੈ, ਪਰਮਾਤਮਾ ਹੈ, ਕਰਤਾ ਹੈ। ਸਭ ਵਸਗਤ ਹੈ ਹਰ ਕੇਰੀ, ਸਾਰਾ ਕੁਝ ਉਸ ਪਰਮਾਤਮਾ ਦੇ ਵਸ ਵਿੱਚ ਹੈ, ਉਹਦੇ ਹੁਕਮ ਤੋਂ ਬਿਨਾਂ ਕੁਝ ਵੀ ਨਹੀਂ ਹੁੰਦਾ। ਉਹਨੇ ਜਦੋਂ ਧਰਤੀ ਸਾਜਣੀ ਸੀ ਨਾ, ਦੁਨੀਆ ਸਾਜਣੀ ਸੀ, ਕੀਤਾ ਪਸਾਉ ਏਕੋ ਕਵਾਉ, ਤਿਸ ਤੇ ਹੋਏ ਲੱਖ ਦਰਿਆਓ। ਇੱਕੇ ਵਾਰੀ ਉਹਨਾਂ ਕਿਹਾ ਵੀ ਧਰਤੀ ਸਾਜੀ ਜਾਵੇ। ਉਹਨੇ ਇਹ ਨਹੀਂ ਕਿਹਾ ਇੰਨੀਆਂ ਨਹਿਰਾਂ ਬਣਨ, ਇੰਨੇ ਸੂਏ ਬਣਨ, ਇੰਨਾ ਆਹ ਬਣੇ, ਇੰਨੇ ਦਰਿਆ ਬਣਨ, ਇੰਨੇ ਸਮੁੰਦਰ ਬਣ ਜਾਣ। ਉਹਨੇ ਕਿਹਾ ਵੀ ਧਰਤੀ ਸਾਜੀ ਜਾਵੇ, ਧਰਤੀ ਸਾਜੀ ਗਈ। ਕੀਤਾ ਪਸਾਉ ਏਕੋ ਕਵਾਉ, ਤਿਸ ਤੇ ਹੋਏ ਲੱਖ ਦਰਿਆਓ। ਇਸ ਕਰਕੇ ਸਭ ਵਸਗਤ ਹੈ ਹਰ ਕੇਰੀ, ਸਾਰਾ ਕੁਝ ਉਸ ਪਰਮਾਤਮਾ, ਉਸ ਅਕਾਲ ਪੁਰਖ ਵਾਹਿਗੁਰੂ ਦੇ ਵਸ ਵਿੱਚ ਹੈ ਜੀ।
ਜਨ ਨਾਨਕ ਸਰਣਾਗਤ ਆਏ, ਹਰ ਰਾਖੋ ਪੈਜ ਜਨ ਕੇਰੀ। ਚੌਥੇ ਪਾਤਸ਼ਾਹ ਕਹਿੰਦੇ ਆ, ਜਿਹੜੇ ਗੁਰਮੁਖ ਪਿਆਰੇ ਆ ਨਾ ਜਿਹੜੇ, ਉਹ ਜਦੋਂ ਪਰਮਾਤਮਾ ਵਾਹਿਗੁਰੂ ਦੀ ਸ਼ਰਨ ਵਿੱਚ ਚਲ ਜਾਂਦੇ ਆ ਨਾ, ਤੇ ਫਿਰ ਹਰ ਰਾਖੋ ਪੈਜ ਜਨ ਕੇਰੀ, ਹਰ ਜੁਗ ਜੁਗ ਭਗਤ ਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਉਹ ਜੁਗਾਂ ਜੁਗਾਂਤਰਾਂ ਤੋਂ ਪੈਜ ਰੱਖਦਾ ਆਇਆ ਹੈ। ਇਸ ਕਰਕੇ ਆਪਣੇ ਜਨਾਂ ਦੀ ਪੈਜ ਰੱਖੋ ਜੀ, ਪੈਜ ਰੱਖੋ ਜਨ ਕੇਰੀ, ਆਪਣੇ ਜਨਾਂ ਦੀ ਪੈਜ ਰੱਖਦੇ ਹਨ, ਪੈਜ ਰੱਖੋ ਜੀ। ਗਉੜੀ ਪੂਰਬੀ ਮਹੱਲਾ ਚੌਥਾ। ਇਹ ਵੀ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੁਆਰਾ ਉਚਾਰੀ ਗਈ ਗੁਰਬਾਣੀ ਹੈ ਜੀ। ਇਹ ਮਨੁਆ ਖਿਨ ਨਾ ਟਿਕੈ ਬਹੁ ਰੰਗੀ, ਦਹਿ ਦਿਸ ਦਹਿ ਦਹਿ ਦਿਸ ਚਲ ਚਲ ਹਾਂਡੇ। ਗੁਰ ਪੂਰਾ ਪਾਏ ਵਡ ਭਾਗੀ, ਹਰ ਮੰਤਰ ਦੀਆ ਗੁਰ ਠਾਢੇ। ਇਹੋ ਮਨੁਆ ਖਿਨ ਨਾ ਟਿਕੈ ਬਹੁ ਰੰਗੀ, ਦਹਿ ਦਹਿ ਦਿਸ ਚਲ ਚਲ ਹਾਂਡੇ। ਜਿਹੜਾ ਮਨ ਆ ਨਾ, ਮਨ ਨਹੀਂ ਟਿਕਦਾ। ਇਹ ਮਨ ਚੰਚਲਾ ਚਤੁਰਾਈ ਕਿਨੇ ਨਾ ਪਾਇਆ, ਚਤੁਰਾਈ ਨਾ ਪਾਇਆ ਕਿਨੇ ਸੁਣ ਮਨ ਮੇਰਿਆ। ਇਹ ਮੇਰਿਆ ਮਨਾ, ਤੂੰ ਚਤੁਰਾਈਆਂ ਬੜੀਆਂ ਕਰਦਾ, ਬੜਾ ਕੁਝ ਸੋਚਦਾ। ਸਿਆਣਪ ਕਾਹੂ ਕਾਮ ਨਾ ਆਤ, ਜੋ ਅਨੁਰੂਪਿਓ ਠਾਕੁਰ ਮੇਰੇ ਹੋਏ ਰਹੀ ਉਹ ਬਾਤ। ਮਤਾ ਕਰੇ ਪੂਰਬ ਕੇ ਤਾਈ, ਪੱਛਮ ਕੇ ਤਾਈ ਪੂਰਬ ਹੀ ਲੈ ਜਾਤ। ਇਹ ਸਾਡਾ ਮਨ ਬੜੀਆਂ ਸਕੀਮਾਂ ਬਣਾਉਂਦਾ, ਕਹਿੰਦੀ ਇੱਕ ਮਿੰਟ ਵੀ ਨਹੀਂ ਟਿਕ ਕੇ ਬਹਿੰਦਾ। ਸਾਰੇ ਪਾਸੇ ਕਦੇ ਕਿਤੇ ਕਦੇ ਕਿਤੇ, ਸਾਰੇ ਪਾਸੇ ਚੱਲ ਚੱਲ ਕੇ ਭੱਜ ਭੱਜ ਕੇ ਤੇ ਫੇਰ ਮੁੜ ਕੇ ਆਪਣੇ ਮੁੜਦਾ ਰਹਿੰਦਾ, ਕਦੇ ਕਿਤੇ ਜਾਂਦਾ ਕਦੇ ਕਹਿੰਦਾ ਦਹਿ ਦਿਸ ਦਹਿ ਦਹਿ ਦਿਸ ਚੱਲ ਚੱਲ, ਸਾਰੀਆਂ ਦਿਸ਼ਾਵਾਂ 'ਚ ਭਟਕਦਾ ਰਹਿੰਦਾ ਹੈ ਜੀ। ਗੁਰ ਪੂਰਾ ਪਾਇਆ ਵਡ ਭਾਗੀ, ਹਰ ਮੰਤਰ ਦੀਆ ਗੁਰ ਠਾਢੇ। ਜਦੋਂ ਪੂਰਾ ਗੁਰੂ ਪਾ ਲਿਆ ਨਾ, ਉਹਨੇ ਫਿਰ ਬਖਸ਼ਿਸ਼ ਕਰ ਦਿੱਤੀ। ਵੱਡੇ ਭਾਗਾਂ ਨਾਲ ਗੁਰੂ ਪ੍ਰਾਪਤ ਹੁੰਦੇ ਨੇ। ਜਿੱਥੇ ਸੰਗਤ ਹੁੰਦੀ ਹੈ ਨਾ, ਉੱਥੇ ਗੁਰੂ ਮਹਾਰਾਜ ਦਾ ਵਾਸਾ ਹੁੰਦਾ ਤੇ ਵੱਡੇ ਭਾਗਾਂ ਦੇ ਨਾਲ ਗੁਰੂ ਦੀ ਪ੍ਰਾਪਤੀ ਹੋ ਗਈ ਤੇ ਉਹਨੇ ਫਿਰ ਮੰਤਰ ਦੇਤਾ। ਵੱਡੇ ਗੁਰੂ ਨੇ ਇਹ ਮੰਤਰ ਦੇਤਾ ਉਹਨੇ ਕਿ ਇੱਥੇ ਇੱਕ ਥਾਂ ਸਾਡਾ ਮਨ ਜਿਹੜਾ ਨਾ ਉਹ ਟਿਕਣ ਲੱਗ ਪਿਆ, ਕਿਉਂਕਿ ਗੁਰੂ ਮਹਾਰਾਜ ਨੇ ਸਾਨੂੰ ਇੱਕ ਮੰਤਰ ਦੇ ਦਿੱਤਾ, ਇੱਕ ਜਪ ਦੇਤਾ, ਇੱਕ ਸ਼ਬਦ ਦੇਤਾ ਜੀ। ਰਾਮ ਹਮ ਸਤਿਗੁਰ ਲਾਲੇ ਕਾਂਢੇ। ਹੇ ਰਾਮ, ਅਸੀਂ ਸੱਚੇ ਗੁਰੂ ਦੇ ਗੁਲਾਮ ਬਣ ਗਏ, ਲਾਲੇ ਬਣ ਗਏ, ਉਹਦੇ ਹੁਕਮ ਦੇ ਵਿੱਚ ਚੱਲਣ ਵਾਲੇ ਹੋ ਗਏ ਜੀ। ਰਹਾਉ ਠਹਿਰਾਓ ਦੇ ਕੇ ਫਰਮਾਉਂਦੇ ਹਨ, ਹਮਰੇ ਮਸਤਕ ਦਾਗ ਦਗਾਨਾ, ਹਮ ਕਰਜ ਗੁਰੂ ਬਹੁ ਸਾਢੇ। ਪਰ ਉਪਕਾਰ ਪੁੰਨ ਬਹੁ ਕੀਆ, ਪਉ ਦੁੱਤਰ ਤਾਰ ਪਰਾਢੇ। ਸਾਡੇ ਮੱਥੇ ਤੇ ਨਾ ਸਾਡੇ ਗੁਰੂ ਨੇ ਇੱਕ ਨਿਸ਼ਾਨ ਲਾ ਦਿੱਤਾ ਤੇ ਦਸਵੇਂ ਪਾਤਸ਼ਾਹ ਨੇ ਕੀ ਕੀਤਾ, ਉਹਨੇ ਪੰਜ ਨਿਸ਼ਾਨ ਪੱਕੇ ਹੀ ਦੇ ਦਿੱਤੇ ਗੁਰਸਿੱਖਾਂ ਨੂੰ। ਉਹਨਾਂ ਦੇ ਬਖਸ਼ਿਸ਼ ਕਰ ਦਿੱਤੀ ਕਿ ਪੰਜ ਪਿਆਰਿਆਂ ਕੋਲੋਂ ਅੰਮ੍ਰਿਤ ਛਕ ਲਓ ਤੇ ਪਤਾ ਲੱਗ ਜੂ ਇਹ ਗੁਰੂ ਦੇ ਸਿੱਖ ਜਾਣ ਡਏ ਆ।
ਹਮਰੇ ਮਸਤਕ ਦਾਤ ਗਾਨਾ। ਤੇ ਪਹਿਲਾਂ ਜਿਹੜਾ ਸੀ ਨਾ, ਕੋਈ ਕਾਠ ਦੀ ਕੰਠੀ ਪਾ ਦਿੰਦਾ ਸੀ, ਕੋਈ ਕੰਨ ਪਾੜ ਕੇ ਮੁੰਦਰਾ ਪਾ ਦਿੰਦਾ ਸੀ। ਸਾਡੇ ਗੁਰੂ ਮਹਾਰਾਜ ਨੇ ਸਾਨੂੰ ਪੰਜ ਜਿਹੜੇ ਨਿਸ਼ਾਨ ਹੈ, ਪੰਜ ਕਕਾਰ ਆ, ਇਹ ਧਾਰਨ ਕਰਨ ਵਾਸਤੇ ਕਹਿ ਦਿੱਤਾ। ਤੇ ਹਮ ਕਰਜ਼ ਗੁਰੂ ਬਹੁ ਸਾਢੇ, ਇਹ ਸਾਡੇ ਤੇ ਗੁਰੂ ਮਹਾਰਾਜ ਦਾ ਬੜਾ ਵੱਡਾ ਕਰਜ਼ ਆ, ਜਿਹਨੇ ਆਪਣੇ ਗਲ ਨਾਲ ਲਾ ਕੇ ਸਾਨੂੰ ਇਹ ਨਿਸ਼ਾਨ ਦੇ ਦਿੱਤੇ ਹਨ ਜੀ। ਪਰ ਉਪਕਾਰ ਪੁੰਨ ਬਹੁ ਕੀਆ, ਬਹੁ ਦੁੱਤਰ ਤਾਰ ਪਰਾਢੇ। ਇਹ ਮਹਾਰਾਜ ਨੇ ਸਾਡੇ ਤੇ ਬੜਾ ਵੱਡਾ ਪੁੰਨ ਕਰਤਾ, ਬੜੀ ਵੱਡੀ ਬਖਸ਼ਿਸ਼ ਕਰ ਦਿੱਤੀ ਆ। ਤੇ ਜਿਹੜੇ ਸਾਡਾ ਡਰ ਸੀ ਨਾ, ਬਹੁਤ ਜ਼ਿਆਦਾ ਡਰ ਸੀ ਸਾਡੇ ਮਨਾਂ ਵਿੱਚ, ਉਹ ਡਰ ਵੀ ਲਹਿ ਗਿਆ। ਤੇ ਜਿਹੜੇ ਰਸਤਿਆਂ ਤੋਂ ਅਸੀਂ ਪਾਰ ਨਹੀਂ ਪਾ ਸਕਦੇ, ਦੁੱਤਰ ਰਸਤੇ ਸੀ, ਨਾ ਤਰਨਯੋਗ ਰਸਤੇ ਸੀ, ਤੇ ਉਹ ਵੀ ਤਾਰ ਕੇ ਸਾਨੂੰ ਪਾਰ ਲੰਘਾ ਦਿੱਤਾ ਗੁਰੂ ਮਹਾਰਾਜ ਨੇ। ਜਿਨ ਕੋ ਪ੍ਰੀਤ ਹਿਰਦੈ ਹਰ ਨਾਹੀ, ਤਿਨ ਕੂਰੇ ਗਾਂਢਣ ਗਾਢੇ। ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰਮਾਤਮਾ ਦੀ ਪ੍ਰੀਤ ਹੀ ਨਹੀਂ, ਗੁਰੂ ਦਾ ਸਤਿਕਾਰ ਹੀ ਨਹੀਂ ਆ, ਤੇ ਉਹਨਾਂ ਫਿਰ ਕੂੜਿਆਂ ਦੇ ਕੂੜੇ ਕੇ ਖਲਵਾੜੇ, ਉਹਨਾਂ ਕੂੜ ਦੇ ਖਲਵਾੜੇ ਇਕੱਠੇ ਕਰ ਲਏ ਆ। ਤੇ ਜਿਸ ਤਰ੍ਹਾਂ ਨਾ ਆਪਣੇ ਛੁੱਟੇ ਤਿਲ ਬੁਆੜ ਜੋ ਛੁੱਟੇ ਅੰਦਰ ਖੇਤ, ਖੇਤੇ ਅੰਦਰ ਛੁੱਟਿਆਂ ਕਹੋ ਨਾਨਕ ਸੋ ਨਾਹਿ, ਫਲੀਏ ਫੁਲੀਏ ਬਪੜੇ ਭੀ ਤਨ ਵਿੱਚ ਸੁਆਹੋ। ਜਿਹੜੇ ਤਿਲਾਂ ਦੀ ਖੇਤੀ ਹੁੰਦੀ ਹੈ ਨਾ ਜੀ, ਇਹਦੇ ਵਿੱਚ ਕਈ ਤਿਲਾਂ ਦੇ ਬੂਟੇ ਬਹੁਤ ਵੱਡੇ ਵੱਧ ਜਾਂਦੇ ਆ, ਪਰੰਤੂ ਜਦੋਂ ਉਹਨਾਂ ਨੂੰ ਵੇਖੀਦਾ ਨਾ ਖੋਲ੍ਹ ਕੇ, ਤੇ ਉਹਨਾਂ ਜਿਹੜੇ ਬੀਜ ਆ ਉਹ ਸੁਆਹ ਹੀ ਬਣੇ ਹੁੰਦੇ ਆ। ਛੁੱਟੇ ਤਿਲ ਬੁਆੜ ਜੋ ਛੁੱਟੇ ਅੰਦਰ ਖੇਤ, ਉਹ ਖੇਤ ਦੇ ਵਿੱਚ ਛੱਡ ਵੀ ਦਿੰਦੇ, ਵੱਢਣ ਵਾਲੇ ਵੀ ਵੱਢ ਕੇ ਖਾਂਦੇ, ਲੈ ਕੇ ਨਹੀਂ ਜਾਂਦੇ, ਕਿਉਂਕਿ ਉਹਨੂੰ ਜਦੋਂ ਝਾੜਨਾ ਨਾ ਉਹਦੇ ਵਿੱਚੋਂ ਸੁਆਹ ਹੀ ਨਿਕਲਣੀ ਆ। ਇਸ ਕਰਕੇ ਜਿਹੜੇ ਜਿਨ੍ਹਾਂ ਨੂੰ ਪ੍ਰੀਤ ਨਹੀਂ ਹੈ ਰੱਬ ਦੀ, ਪ੍ਰਮਾਤਮਾ ਦੀ, ਗੁਰੂ ਦੀ ਪ੍ਰੀਤ ਨਹੀਂ ਹੈ, ਉਹਨਾਂ ਫਿਰ ਕੂੜ ਦੇ ਝੂਠ ਦੇ ਜਿਹੜੇ ਆ, ਕੂੜੇ ਕੇ ਖਲਵਾਰੇ ਜਿਹੜੇ ਉਹ ਇਕੱਠੇ ਕੀਤੇ ਆ, ਤੇ ਕੂੜ ਦੇ ਗੰਢਣ ਗਾਂਢੇ, ਕੂੜੇ ਲੋਕਾਂ ਨਾਲ, ਝੂਠੇ ਲੋਕਾਂ ਨਾਲ ਉਹਨਾਂ ਨੇ ਪ੍ਰੇਮ ਪਾ ਲਿਆ ਹੈ ਜੀ। ਜਿਉ ਪਾਣੀ ਕਾਗਦ ਬਿਨਸ ਜਾਤ ਹੈ, ਤਿਉ ਮਨਮੁਖ ਗਰਭ ਗਲਾਢੇ। ਜਿਸ ਤਰ੍ਹਾਂ ਪਾਣੀ ਦੇ ਵਿੱਚ ਰੱਖਣ ਨਾਲ ਕਾਗਜ਼ ਗਲ ਜਾਂਦਾ ਨਾ, ਜਿਹੜੇ ਮਨਮੁਖ ਲੋਕ ਆ ਉਹ ਫੇਰ ਉਹਨਾਂ ਦੇ ਗਰਭ ਦੇ ਵਿੱਚ ਹੀ ਕਈ ਜਨਮ ਗਰਭ ਹਿਰਖਿ ਰਿਆ, ਕਈ ਜਨਮ ਉਹ ਨਾ ਮਾਤਾ ਦੇ ਪੇਟ ਦੇ ਵਿੱਚ ਹੀ ਉਹਨਾਂ ਦੀ ਮੌਤ ਹੋ ਜਾਂਦੀ ਹੈ। ਇਸ ਕਰਕੇ ਉਹ ਦੁਨੀਆ ਵੇਖਦੇ ਹੀ ਨਹੀਂ ਗੇ, ਕਿਉਂਕਿ ਉਹਨਾਂ ਨੇ ਕਦੇ ਵੀ ਕਿਸੇ ਵੀ ਆਪਣੇ ਜਾਮੇ ਦੇ ਵਿੱਚ ਜਦੋਂ ਵੀ ਆਏ ਆ, ਮਨੁੱਖੀ ਜਾਮੇ ਤੇ ਜਦੋਂ ਵੀ ਆਏ ਆ, ਉਹਨਾਂ ਝੂਠੇ ਕੰਮ ਕੀਤੇ ਤੇ ਝੂਠਿਆਂ ਦੇ ਨਾਲ ਹੀ ਉਹਨਾਂ ਨੇ ਸਾਂਝ ਬਣਾਈ ਆ। ਤੇ ਜਿਸ ਤਰ੍ਹਾਂ ਪਾਣੀ ਵਿੱਚ ਰੱਖਿਆ ਕਾਗਜ਼ ਗਲ ਜਾਂਦਾ, ਇਸ ਤਰ੍ਹਾਂ ਉਹ ਮਾਂ ਦੇ ਗਰਭ ਦੇ ਵਿੱਚ ਗਲ ਜਾਂਦੇ ਹਨ ਜੀ। ਹਮ ਜਾਣਿਆ ਕਛੂ ਨਾ ਜਾਣਹਿ ਆਗੈ, ਜਿਉ ਹਰ ਰਾਖੈ ਤਿਉ ਠਾਢੇ। ਅਸੀਂ ਕੁਛ ਨਹੀਂ ਜਾਣਿਆ, ਅਸੀਂ ਕੁਛ ਵੀ ਨਹੀਂ ਜਾਣਦੇ, ਤੇ ਅਸੀਂ ਕੁਛ ਵੀ ਨਹੀਂ ਜਾਣਦੇ। ਤੇ ਅਸੀਂ ਨਾ ਜਿਸ ਤਰ੍ਹਾਂ ਗੁਰੂ ਮਹਾਰਾਜ ਤੇ ਡੋਰੀ ਸੁੱਟਤੀ ਬਈ ਸਗਲ ਦਵਾਰ ਕੋ ਛੱਡ ਕੇ ਗਹਿਓ ਤੁਹਾਰੋ ਦੁਆਰ, ਬਾਹੇਂ ਗਏ ਕੀ ਲਾਜ ਅਸ ਗੋਬਿੰਦ ਦੁਆਰ ਤੁਹਾਰ। ਮਹਾਰਾਜ ਤੁਹਾਡੇ ਦੁਆਰੇ ਤੇ ਆ ਗਏ ਆ, ਤੁਹਾਡੇ ਹੀ ਆ, ਜਿਸ ਤਰ੍ਹਾਂ ਰੱਖਣਾ ਰੱਖ ਲਓ, ਜਿੱਥੇ ਸੁੱਟਣਾ ਸੁੱਟ ਦਿਓ, ਜੋ ਕਰਨਾ ਕਰੋ। ਫਿਰ ਸਾਨੂੰ ਕੋਈ ਨਹੀਂ ਪਤਾ ਜੀ। ਜਦੋਂ ਅਸੀਂ ਸਾਰੀ ਮਹਾਰਾਜ ਤੇ ਸੁੱਟ ਦਿੱਤੀ ਨਾ, ਜਿਉ ਹਰ ਰਾਖੇ ਤਿਉ ਠਾਢੇ, ਜਿਸ ਤਰ੍ਹਾਂ ਉਹਨੇ ਰੱਖਿਆ ਸੀ ਉਸ ਤਰ੍ਹਾਂ ਰਹੇ ਜੀ। ਹਮ ਭੂਲ ਚੂਕ ਗੁਰ ਕਿਰਪਾ ਧਾਰੋ, ਜਨ ਨਾਨਕ ਕੁਤਰੇ ਕਾਢੇ। ਹੇ ਮਹਾਰਾਜ ਜੀ, ਅਸੀਂ ਭੁੱਲੇ ਚੁੱਕੇ ਹਾਂ, ਸਾਡੇ ਤੇ ਕਿਰਪਾ ਕਰ ਦਿਓ, ਸਾਡੇ ਤੇ ਬਖਸ਼ਿਸ਼ ਕਰ ਦਿਓ। ਚੌਥੇ ਪਾਤਸ਼ਾਹ ਫਰਮਾਉਂਦੇ ਨੇ, ਹਮ ਜਨ ਨਾਨਕ ਕੁਤਰੇ ਕਾਢੇ, ਮਹਾਰਾਜ ਅਸੀਂ ਤੁਹਾਡੇ ਹੀ ਆ, ਤੁਹਾਡੇ ਕੋਲ ਆ ਗਏ ਆ। ਤੇ ਮਹਾਰਾਜ ਨੇ ਫਿਰ ਕਿਰਪਾ ਕਰਤੀ। ਜਿਸ ਤਰ੍ਹਾਂ ਕਿ ਕੋਈ ਆਪਣੇ ਬੱਚਿਆਂ ਨੂੰ ਬਚਾ ਕੇ ਲੈ ਜਾਂਦਾ ਨਾ, ਇਸ ਤਰ੍ਹਾਂ ਮਹਾਰਾਜ ਨੇ ਸਾਡੇ ਤੇ ਬਖਸ਼ਿਸ਼ ਕਰਤੀ ਤੇ ਸਾਨੂੰ ਐਸੇ ਜਿਹੜੇ ਸੰਸਾਰ ਦੇ ਸਮੁੰਦਰ ਆ, ਜਿਨ੍ਹਾਂ ਵਿੱਚ ਬਾਕੀ ਜਿਹੜੇ ਆਪਣੇ ਗਲ ਕੇ ਮਰ ਗਏ ਕਾਗਜ਼ ਵਾਂਗੂ, ਜਾਂ ਕਈ ਜਨਮ ਗਰਭ ਹਿਰ ਖਿਰਿਆ, ਉਹ ਹੋ ਗਏ, ਪਰੰਤੂ ਮਹਾਰਾਜ ਨੇ ਬਖਸ਼ਿਸ਼ ਕਰਤੀ, ਉਹਦੀ ਸ਼ਰਨ ਵਿੱਚ ਆ ਗਏ ਤੇ ਸਾਨੂੰ ਉਹਨੇ ਇਹਨਾਂ ਚੀਜ਼ਾਂ ਤੋਂ ਬਚਾ ਲਿਆ ਜੀ, ਆਪਣੇ ਗਲ ਨਾਲ ਲਾ ਲਿਆ ਜੀ। ਗਉੜੀ ਪੂਰਬੀ ਮਹੱਲਾ ਚੌਥਾ। ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾ ਹੇ। ਪੂਰਬ ਲਿਖਤ ਲਿਖੇ ਗੁਰ ਪਾਇਆ, ਮਨ ਹਰ ਲਿਵ ਮੰਡਲ ਮੰਡਾ ਹੇ। ਗਉੜੀ ਪੂਰਬੀ ਮਹੱਲਾ ਚੌਥਾ, ਇਹ ਵੀ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੁਆਰਾ ਉਚਾਰੀ ਗਈ ਗੁਰਬਾਣੀ ਹੈ ਜੀ। ਜਿਹੜਾ ਸਰੀਰ ਹੈ, ਨਗਰ ਕਿਹਾ ਸਰੀਰ ਨੂੰ, ਇਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਨਾਲ ਭਰਿਆ ਪਿਆ ਹੈ। ਤੇ ਸਾਧੂ ਹੈ ਨਾ, ਜਦੋਂ ਸਾਧੂ ਮਿਲਦੇ ਉਦੋਂ ਫਿਰ ਖੰਡਨ ਕਰ ਦਿੰਦੇ ਸਾਰੇ ਦਾ। ਸਾਧੂ ਬਖਸ਼ਿਸ਼ ਕਰ ਦਿੰਦੇ ਆ। ਤਾਂ ਧਰਿਓ ਮਸਤਕ ਹੱਸ, ਸਹਿਜ ਅਮਿਓ ਉਠੋ ਛੱਜ, ਸੁਰ ਨਰ ਮੁਨਿ ਗਨ ਬੋਹਿ ਅਗਜ, ਧਾਵਤ ਲਿਓ ਵਰਜ। ਜਿਹੜਾ ਮਨ ਭੱਜਾ ਫਿਰਦਾ ਸੀ ਨਾ, ਉਹਨੂੰ ਵੀ ਵਰਜ ਦਿੱਤਾ। ਸੰਤਾਂ ਮਹਾਂਪੁਰਸ਼ਾਂ ਨੇ ਕਿਰਪਾ ਕਰ ਦਿੱਤੀ ਤੇ ਉਹਦੇ ਨਾਲ ਸਾਡਾ ਮਨ ਜਿਹੜਾ ਭਟਕਣਾ ਤੋਂ ਰੁਕ ਗਿਆ ਤੇ ਸਾਡੇ ਦੁੱਖ ਆ ਜਿਹੜੇ ਉਹ ਖੰਡੇ ਦੇ ਨਾਲ ਖੰਡ ਦਿੱਤੇ ਜੀ। ਪੂਰਬ ਲਿਖਤ ਲਿਖੇ ਗੁਰ ਪਾਇਆ, ਮਨ ਹਰ ਲਿਵ ਮੰਡਲ ਮੰਡਾ ਹੇ। ਇਹ ਸਾਨੂੰ ਪਿਛਲੇ ਜਨਮਾਂ ਦਾ ਲਿਖਿਆ ਮਿਲ ਗਿਆ, ਸਾਡੇ ਤੇ ਬਖਸ਼ਿਸ਼ ਹੋ ਗਈ। ਪੂਰਬ ਜਨਮ ਅੰਕੁਰ ਜੋ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ। ਪੂਰਬ ਕਰਮ ਅੰਕੁਰ ਜੋ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ। ਜਦੋਂ ਪੂਰਬਲੇ ਜਨਮਾਂ ਦੇ ਜਿਹੜੇ ਕਰਮ ਸਾਡੇ ਲਿਖੇ ਹੋਏ ਸੀ ਨਾ, ਜਦੋਂ ਇਹ ਅੰਕੁਰੇ ਉੱਗੇ ਆ ਨਾ, ਤੇ ਫਿਰ ਸਾਨੂੰ ਐਸੇ ਪੁਰਖਾਂ ਦਾ, ਮਹਾਂਪੁਰਸ਼ਾਂ ਦੇ ਨਾਲ ਮਿਲਾਪ ਹੋ ਗਿਆ ਤੇ ਮਨ ਸਾਡਾ ਜਿਹੜਾ ਹਰੀ ਦੇ ਨਾਲ ਲਿਵ ਲੱਗ ਗਈ ਸਾਡੀ, ਤੇ ਮੰਡਿਆ ਗਿਆ ਸਾਡਾ ਮਨ ਜਿਹੜਾ ਉਹ ਪ੍ਰਮਾਤਮਾ ਦੇ ਰਸ ਦੇ ਨਾਲ ਆਪਣੇ ਭਿੱਜੋ ਭਿੱਜ ਹੋ ਗਿਆ ਤੇ ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਦੁੱਖ ਨਹੀਂ ਰਹਿ ਗਿਆ, ਸਾਰੇ ਦੁੱਖ ਦੂਰ ਹੋ ਗਏ ਜੀ। ਕਰ ਸਾਧੂ ਅੰਜਲੀ ਪੁੰਨ ਵੱਡਾ ਹੇ, ਕਰ ਡੰਡੌਤ ਪੁੰਨ ਵੱਡਾ ਹੇ। ਕਿ ਅੰਜਲੀ ਹੁੰਦੀ ਬੇਨਤੀ ਕਰਨੀ, ਇਹ ਸਾਧੂਆਂ ਨੂੰ ਬੇਨਤੀ ਕਰੋ, ਇਹੋ ਵੱਡਾ ਪੁੰਨ ਆ ਬਈ ਸਾਡੇ ਤੇ ਬਖਸ਼ਿਸ਼ ਕੀਤੀ ਹੈ ਤੁਸਾਂ। ਕਰ ਡੰਡੌਤ ਪੁੰਨ ਵੱਡਾ ਹੇ, ਡੰਡੌਤ ਹੁੰਦੀ ਹੈ ਡੰਡੇ ਵਾਂਗੂ ਲੰਮੇ ਪੈ ਕੇ ਤੇ ਮੱਥਾ ਟੇਕਣਾ।
ਇਹ ਕਈ ਵਾਰ ਤੁਸੀਂ ਵੇਖਿਆ ਹੋਣਾ ਕਿ ਗੁਰੂ ਘਰਾਂ ਦੇ ਵਿੱਚ ਨਾ ਕਈ ਬਿਲਕੁਲ ਲੰਮੇ ਪੈ ਕੇ ਦੋਵੇਂ ਹੱਥ ਵੀ ਅੱਗੇ ਕਰਕੇ ਡੰਡੇ ਵਾਂਗੂ ਲੰਮੇ ਪੈ ਜਾਂਦੇ ਆ, ਇਸ ਤਰ੍ਹਾਂ ਬੇਨਤੀ ਕਰਦੇ ਆ। ਇਹ ਹੁੰਦੀ ਡੰਡੌਤ। ਡੰਡੌਤ ਪੁੰਨ ਵੱਡਾ ਹੈ। ਇਸ ਕਰਕੇ ਬੇਨਤੀ ਕਰੋ ਸਾਧੂ ਅੱਗੇ ਤੇ ਵੀ ਇਹ ਤੁਸਾਂ ਵੱਡਾ ਪੁੰਨ ਕਰ ਦਿੱਤਾ ਹੈ, ਤੁਸੀਂ ਸਾਡੇ ਤੇ ਬਖਸ਼ਿਸ਼ ਕਰਤੀ ਹੈ। ਪਹਿਲਾਂ ਬੇਨਤੀ ਕਰੋ, ਫਿਰ ਡੰਡੌਤ ਵੀ ਕਰੋ ਉਹਨਾਂ ਦੇ ਚਰਨਾਂ ਦੇ ਉੱਤੇ ਜੀ। ਰਹਾਉ। ਠਹਿਰਾਓ ਦੇ ਕੇ ਫਰਮਾਉਂਦੇ ਹਨ, ਸਾਕਤ ਹਰ ਰਸ ਸਾਦ ਨਾ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੇ। ਜਿਹੜੇ ਸਾਕਤ ਪੁਰਖ ਮਨਮੁਖ ਲੋਕ ਆ ਨਾ, ਉਹਨਾਂ ਨੇ ਹਰੀ ਦੇ ਰਸ ਦਾ ਸਵਾਦ ਨਹੀਂ ਜਾਣਿਆ। ਉਹਨਾਂ ਦੇ ਮਨ ਦੇ ਵਿੱਚ ਹੰਕਾਰ ਦਾ, ਹਉਮੈ ਦਾ ਕੰਡਾ ਨਾ ਜਿਹੜਾ, ਉਹ ਉਹਨਾਂ ਨੂੰ ਕਿਸੇ ਪਾਸੇ ਲੱਗਣ ਨਹੀਂ ਦਿੰਦਾ। ਮਾਨ ਮੁਨੀ ਮੁਨਿਵਰ ਗਲੇ, ਮਾਨ ਸਭੇ ਕੋ ਖਾਏ, ਮਾਇਆ ਤਜੀ ਤੋ ਕਿਆ ਭਇਆ, ਜੋ ਮਾਨ ਤਜਿਆ ਨਹੀਂ ਜਾਏ। ਜਿਹੜਾ ਹੰਕਾਰ ਆ ਨਾ, ਇਹ ਵੱਡੇ ਵੱਡਿਆਂ ਨੂੰ ਡੋਬ ਦਿੰਦਾ ਹੈ। ਤੇ ਵੱਡੇ ਵੱਡੇ ਹੰਕਾਰੀ ਪੁਰਖ ਆ ਜਿਹੜੇ, ਉਹਨਾਂ ਦਾ ਸੁਖੀ ਬਸੇ ਮਸਕੀਨੀਆਂ ਆਪ ਨਿਵਾਲ ਤਲੇ, ਵੱਡੇ ਵੱਡੇ ਹੰਕਾਰੀਆ ਨਾਨਕ ਗਰਭ ਗਲੇ। ਜਿਹੜੇ ਵੱਡੇ ਵੱਡੇ ਹੰਕਾਰੀ ਆ ਨਾ, ਉਹ ਫਿਰ ਗਰਭ ਦੇ ਵਿੱਚ ਹੀ ਗਲ ਜਾਂਦੇ ਆ। ਤੇ ਇਸ ਕਰਕੇ ਕਿਉਂਕਿ ਉਹਨਾਂ ਦੇ ਅੰਦਰ ਹਉਮੈ ਦਾ ਕੰਡਾ ਹੁੰਦਾ, ਉਹ ਆਪਣੇ ਆਪ ਨੂੰ ਕਦੇ ਵੀ ਆਪਣੇ ਗੁਰਮਤਿ ਦੇ ਅਨੁਸਾਰ ਢਾਲਣਾ ਨਹੀਂ ਚਾਹੁੰਦੇ। ਇਸ ਕਰਕੇ ਹੰਕਾਰ ਵਿੱਚ ਰਹਿ ਜਾਂਦੇ ਹਨ ਜੀ। ਜਿਉ ਜਿਉ ਚਲਹਿ ਚੁਭੈ ਦੁਖ ਪਾਵਹਿ, ਜਮ ਕਾਲ ਸਹੈ ਸਿਰ ਡੰਡਾ ਹੇ। ਉਹ ਫਿਰ ਜਿਵੇਂ ਜਿਵੇਂ ਉਹਨਾਂ ਦਾ ਸਫ਼ਰ ਸ਼ੁਰੂ ਹੁੰਦਾ ਹੈ ਨਾ, ਜਦੋਂ ਇਸ ਦੁਨੀਆ ਤੋਂ ਜਾਣ ਲੱਗਦੇ ਆ, ਤੇ ਉਹ ਜਿਹੜਾ ਕੰਡਾ ਜਿਵੇਂ ਜਿਵੇਂ ਚੱਲਦੇ ਤਿਵੇਂ ਤਿਵੇਂ ਚੁਭਦਾ। ਹੁਣ ਤੇ ਚਲੋ ਆਪਾਂ ਸਾਰੇ ਇਸ ਗੱਲ ਤੋਂ ਪਾਸੇ ਹੋ ਗਏ ਆ, ਜੁੱਤੀ ਜੋੜੇ ਪਾ ਕੇ ਘੁੰਮਦੇ ਆ। ਅਸੀਂ ਜਦੋਂ ਛੋਟੇ ਹੁੰਦੇ ਸੀ, ਅਸੀਂ ਪਸ਼ੂ ਲੈ ਕੇ ਜਾਂਦੇ ਸੀ ਨਹਿਰਾਂ ਦੇ ਉੱਤੇ, ਡੰਗਰ ਚਾਰਦੇ ਸੀ। ਜਦੋਂ ਪੈਰ 'ਚ ਕੋਈ ਕੰਡਾ ਵੱਜ ਜਾਂਦਾ ਸੀ ਨਾ, ਉਹ ਕੰਡੇ ਦੇ ਥੱਲੇ ਜਦੋਂ ਕੋਈ ਰੋੜਾ ਮਾੜੀ ਜਿਹੀ ਪੱਕੀ ਥਾਂ ਆ ਜਾਂਦੀ ਸੀ ਨਾ, ਉਹ ਚੁਭਦਾ ਸੀ। ਇਸ ਤਰ੍ਹਾਂ ਹੀ ਹੰਕਾਰ ਦਾ ਕੰਡਾ ਜਿਹੜਾ, ਜਿਉਂ-ਜਿਉਂ ਮਨਮੁਖ ਚੱਲਦੇ ਆ, ਜਿਉਂ-ਜਿਉਂ ਚੱਲੇ ਚੁਭੇ ਦੁੱਖ ਪਾਵੇ, ਜਦੋਂ ਜਿਉਂ ਤੁਰਦੇ ਆ ਨਾ, ਤਿਵੇਂ ਫਿਰ ਦੁੱਖ ਦਿੰਦਾ ਹੈ। ਜਮ ਕਾਲ ਸਹੇ ਸਿਰ ਡੰਡਾ ਹੈ, ਤੇ ਉੱਤਰੋਂ ਜਮਕਾਲ ਦਾ ਡੰਡਾ ਜਿਹੜਾ, ਉਹ ਵੀ ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ। ਜਮ ਹੀ ਡੰਡਾ ਲੈ ਕੇ ਖਲੋਤਾ, ਇਸ ਕਰਕੇ ਜਮ ਦਾ ਡੰਡਾ ਵੀ ਸਿਰ ਤੇ ਆ ਤੇ ਥੱਲਿਓਂ ਪੈਰ ਦੇ ਵਿੱਚ ਹੰਕਾਰ ਦਾ ਜਿਸ ਤਰ੍ਹਾਂ ਕੰਡਾ ਵੱਜਾ ਹੁੰਦਾ ਨਾ, ਇਸ ਤਰ੍ਹਾਂ ਮਨ ਦੇ ਵਿੱਚ ਜਿਹੜਾ ਹੰਕਾਰ ਦਾ ਕੰਡਾ, ਉਹ ਵੀ ਚੁਭਦਾ ਤੇ ਦੁੱਖ ਦਿੰਦਾ ਹੈ। ਤੇ ਉੱਤਰੋਂ ਜਮਕਾਲ ਜਿਹੜਾ, ਉਹਦੇ ਡੰਡੇ ਦਾ ਡਰ ਹੈ ਜੀ। ਹਰ ਜਨ ਹਰ ਹਰ ਨਾਮ ਸਮਾਣੇ, ਦੁਖ ਜਨਮ ਮਰਨ ਭਵ ਖੰਡਾ ਹੇ। ਜਿਹੜੇ ਹਰੀ ਦੇ ਜਨ ਹੈ ਨਾ, ਉਹ ਹਰੀ ਦੇ ਨਾਮ ਵਿੱਚ ਸਮਾ ਜਾਂਦੇ ਆ। ਉਹਨਾਂ ਦਾ ਦੁੱਖ, ਜਨਮ ਮਰਨ ਦਾ ਦੁੱਖ ਉਹਨਾਂ ਨੂੰ ਆਉਂਦਾ ਹੀ ਨਹੀਂ ਕਦੇ ਵੀ। ਜਨਮ ਮਰਨ ਦੋਹੂੰ ਮੈਂ ਨਾਹੀ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਉਹ ਐਸੇ ਜਨ ਜਿਹੜੇ ਆਉਂਦੇ ਆ ਨਾ, ਉਹਨਾਂ ਨੂੰ ਕਿਸੇ ਚੀਜ਼ ਦਾ ਡਰ ਹੀ ਨਹੀਂ ਹੁੰਦਾ ਇਹ, ਕਿਉਂਕਿ ਜਨਮ ਮਰਨ ਤੋਂ ਰਹਿਤ ਹੋ ਜਾਂਦੇ ਆ ਤੇ ਉਹ ਪ੍ਰਮਾਤਮਾ ਦੇ ਹੁਕਮ 'ਚ ਹੀ ਆਉਂਦੇ ਤੇ ਹੁਕਮ 'ਚ ਹੀ ਚਲ ਜਾਂਦੇ ਆ। ਉਹ ਨਾਮ ਵਿੱਚ ਸਮਾਏ ਹੁੰਦੇ ਆ।
ਤੇ ਜਨਮ ਮਰਨ ਭਵ ਖੰਡਾ ਹੈ, ਜਨਮ ਮਰਨ ਦਾ ਭਉ ਆ ਜਿਹੜਾ, ਉਹਨਾਂ ਦਾ ਖੰਡਨ ਹੋ ਜਾਂਦਾ, ਉਹਨਾਂ ਨੂੰ ਨਹੀਂ ਹੁੰਦਾ ਜੀ। ਅਬਿਨਾਸੀ ਪੁਰਖ ਪਾਇਆ ਪਰਮੇਸ਼ਰ, ਬਹੁ ਸੋਭ ਖੰਡ ਬ੍ਰਹਮੰਡਾ ਹੇ। ਉਹਨਾਂ ਨੇ ਅਬਿਨਾਸੀ, ਨਾ ਨਾਸ ਹੋਣ ਵਾਲਾ ਪੁਰਖ ਪਰਮਾਤਮਾ ਪਾ ਲਿਆ ਪਰਮੇਸ਼ਰ, ਤੇ ਉਹਨਾਂ ਦੀ ਜਿਹੜੀ ਸੋਭਾ ਹੈ ਨਾ, ਖੰਡਾਂ ਬ੍ਰਹਮੰਡਾਂ ਦੇ ਵਿੱਚ ਸੋਭਾ ਹੋ ਗਈ ਉਹਨਾਂ ਦੀ। ਰਵਿਦਾਸ ਢੁਵੰਤਾ ਢੋਰ ਨਹੀਂ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਤੇ ਭਗਤ ਭਗਤ ਜਗ ਵੱਜਿਆ, ਚੌਂ ਚੱਕਾਂ ਦੇ ਵਿੱਚ ਅਮਰੇਟਾ। ਇਹ ਕਰਕੇ ਜਿਹੜੇ ਐਸੇ ਪੁਰਖ ਹੋਏ ਆ ਨਾ, ਜਿਨ੍ਹਾਂ ਨੇ ਪ੍ਰਮਾਤਮਾ ਦਾ ਨਾਮ ਜਪਿਆ, ਅਬਿਨਾਸੀ ਪੁਰਖ ਜਿਨ੍ਹਾਂ ਨੂੰ ਮਿਲ ਗਿਆ, ਉਹਨਾਂ ਦੀ ਖੰਡਾਂ ਬ੍ਰਹਮੰਡਾਂ ਵਿੱਚ ਸੋਭਾ ਹੋ ਗਈ ਹੈ ਜੀ। ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰ ਰਾਖ ਰਾਖ ਵੱਡ ਵੱਡਾ ਹੇ। ਹੇ ਵਾਹਿਗੁਰੂ ਜੀ, ਅਸੀਂ ਗਰੀਬ ਹਾਂ, ਅਸੀਂ ਮਸਕੀਨ ਹਾਂ, ਮਹਾਰਾਜ ਤੇਰੇ ਹਾਂ, ਤੇ ਮਹਾਰਾਜ ਤੁਸੀਂ ਰੱਖ ਲਓ ਸਾਨੂੰ। ਹਰ ਰਾਖ ਰਾਖ ਵੱਡ ਵੱਡਾ, ਤੁਸੀਂ ਵੱਡੇ ਹੋ, ਤੇ ਵੱਡੇ ਕੀ ਵਡਿਆਈਆਂ ਕਿਛ ਕਹਿਣਾ ਕਹਿ ਨਾ ਜਾਏ। ਸੋ ਕਰਤਾ ਕਾਦਰ ਕਰੀਮ ਦੇ ਜੀਆਂ ਰਿਜ਼ਕ ਸਮਾਏ। ਸਾਈ ਕਾਰ ਕਮਾਵਣੀ ਧੁਰ ਛੋਡੀ ਤਿੰਨੇ ਪਾਏ, ਨਾਨਕ ਏਕੀ ਬਾਹਰੀ ਹੋਰ ਦੂਜੀ ਨਾਹੀ ਜਾਏ, ਸੋ ਕਰੇ ਜੇ ਤਿਸੇ ਰਜਾਏ। ਮਹਾਰਾਜ ਤੁਸੀਂ ਬਖਸ਼ਿਸ਼ ਕਰੋ, ਤੁਹਾਡੀ ਬਖਸ਼ਿਸ਼ ਦੇ ਨਾਲ ਹੀ ਅਸੀਂ ਰਵਾਂਗੇ, ਤੇ ਇਸ ਕਰਕੇ ਤੁਸੀਂ ਸਾਨੂੰ ਰੱਖ ਲਓ, ਤੁਸੀਂ ਆਪਣੇ ਬਣਾ ਕੇ ਸਾਨੂੰ ਰੱਖ ਲਓ, ਤੁਸੀਂ ਵੱਡੇ ਹੋ। ਜਨ ਨਾਨਕ ਨਾਮ ਆਧਾਰ ਟੇਕ ਹੈ, ਹਰ ਨਾਮੇ ਹੀ ਸੁਖ ਮੰਡਾ ਹੇ। ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਸਾਡੀ ਟੇਕ ਆ ਨਾ ਜਿਹੜੀ, ਉਹ ਵੀ ਨਾਮ ਹੈ ਤੇ ਆਧਾਰ ਵੀ ਸਾਡਾ ਨਾਮ ਦਾ ਹੀ ਹੈ, ਤੇ ਹਰ ਨਾਮੇ ਹੀ ਸੁਖ ਮੰਡਾ ਹੈ। ਤੇ ਮਹਾਰਾਜ ਸਾਨੂੰ ਨਾਮ ਦੀ ਬਖਸ਼ਿਸ਼ ਕਰ ਦਿਓ ਤੇ ਨਾਮ ਦੇ ਨਾਲ ਸਾਨੂੰ ਸਾਰੇ ਸੁੱਖ ਸੁੱਖ ਮਾਣਾਂਗੇ ਜੀ। ਆਪ ਜੀ ਦੀ ਬਖਸ਼ਿਸ਼ ਜਿਹੜੀ ਆ, ਜਦੋਂ ਤੁਸੀਂ ਸਾਡੇ ਤੇ ਕਰਤੀ, ਨਾਮ ਦੇਤਾ, ਅਸੀਂ ਨਾਮ ਦੇ ਆਸਰੇ ਸਾਰੇ ਸੁੱਖ ਮਾਣਾਂਗੇ ਜੀ। ਗੁਰਬਾਣੀ ਸ਼ਬਦ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਗਲਤੀਆਂ ਮਾਫ ਕਰਨੀਆਂ। ਸੋ ਅੱਗੇ ਮਹਾਰਾਜ ਕਿਰਪਾ ਕਰਨ, ਸੰਗਤ ਦਾ ਆਸ਼ੀਰਵਾਦ ਦੇਵੇ ਤੇ ਸ਼ੁੱਧ ਤੇ ਸਪਸ਼ਟ ਬਾਣੀ ਜਿਹੜੀ ਆ ਉਹ ਪੜ੍ਹ ਸਕੀਏ ਤੇ ਜੋ ਸ਼ਬਦਾਰਥ ਹੈ ਉਹ ਵੀ ਮਹਾਰਾਜ ਦੀ ਬਖਸ਼ਿਸ਼ ਕਰਕੇ ਕਰ ਸਕੀਏ ਜੀ। ਆਓ ਆਖਰੀ ਪੰਕਤੀਆਂ ਪੜ੍ਹ ਕੇ ਸਮਾਪਤੀ ਵੱਲ ਵਧੀਏ ਜੀ। ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰ ਰਾਖ ਰਾਖ ਵਡ ਵੱਡਾ ਹੇ। ਜਨ ਨਾਨਕ ਨਾਮ ਆਧਾਰ ਟੇਕ ਹੈ, ਹਰ ਨਾਮੇ ਹੀ ਸੁਖ ਮੰਡਾ ਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।